ਤੇਲੀ ਬੋਲ ਉਹ ਕਪਨ ਦੇ ਨੇ ਹੈਗੇ ਛੋਟਾ ਨਾਮ ਦਾ ਹੈ ਨਾ ਆਇਆ ਜੀ ਬੋਲੋ ਉਹਨਾਂ ਦੇ بیٹے ਨੂੰ ਕੋਈ ਝਾਂਟੇ ਭਰਚਾ ਲਾਈ ਉਹ ਬਾਟੂ ਨੇ ਆਪਣੇ بیٹے ਰੋਹਿਤ ਕੁਮਾਰ ਦੇ ਨਾਮ ਐਸਐਸਓ ਸਾਹਿਬ ਨੂੰ ਕਾਲ ਕਰਕੇ ਸਮਾਈ ਕਿ ਇੱਕ ਇੱਕ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰੀਏ ਇਹ ਤੋਂ ਵੀ ਰਿਪੋਰਟ 52 ਨੰਬਰ ਉਹ ਵੀ ਮਾਰਦੀਆਂ ਧਾਰਾ ਉਹ ਤੋਂ ਬਾਅਦ ਸੀਨੀਅਰ ਅਫਸਰ ਅਸਿਸਟੈਂਟ ਜਾਉਂਦੇ ਤੇ ਆਉਂਦੇ ਜਾਂਦਾ ਐਸਐਸਪੀ ਸਾਹਿਬ ਕੋਲ ਉਹਦੇ ਤੇ ਕਿ ਲੋਗੜਾ ਜੀ ਇਦੇ ਵਿੱਚ ਸਾਨੂੰ ਸੀ ਜੀ ਦੀ ਬਤ ਦਿੱਤੀ ਆਪਣੇ ਸਾਥੀ ਸਾਡੇ ਹੈਗੇ ਆਈ ਉਹ ਇਹ ਜਸਵੀਰ ਐਸ ਐਚਓ ਸਾਹਿਬ ਅਸੀਂ ਜੋ ਵੀ ਉਹਦੀ ਟੈਕਨੀਕਲ ਪਲਾਨ ਐਵੀਡੈਂਸ ਲੈਣੀ ਸੀ ਲੋਕ ਤਰੀਕੋਂ ਦੁਆਰਾ ਸਾਡੇ ਜਨਾਂ ਤੇ ਦੇ ਜੋ ਕੰਪਲੇਨੈਂਟ ਐਸ ਐਚਓ ਸਾਹਿਬ ਦੁਆਰਾ ਕੋਲ ਵੀ ਤਾਂ ਉਹਨੂੰ 17:11 ਵਜੇ ਦੁਆਰਾ ਕਾਲ ਰੀਚ ਹੋਈ ਆ ਜੋ ਕਾਲ ਕਰਨ ਵਾਲੇ ਨੇ ਕਿਹਾ ਇੱਕ ਛੋਟਾ ਜਿਹਾ ਗਿਫਟ ਤੈਨੂੰ ਭੇਜਿਆ ਉਸ ਰਾਤ ਵੀ ਅਸੀਂ ਚੱਤ ਕੀਤੀ ਪਰ ਉਸ ਰਾਤ ਸਾਨੂੰ ਉਸੇ ਮਿਲਿਆ ਅਗਲੇ ਦਿਨ ਸਵੇਰ ਤਕਰੀਬ 2 ਵਜੇ ਇਹ ਜਿਹੜਾ ਸਟ੍ਰਾਈਕ ਕਰਦਾ ਇਹਦੇ ਘਰ ਤੋਂ ਚਾਰ ਕਰ ਮੇਟਾ 300 ਦਾ ਘਰ ਉਹਦੇ ਬਾਹਰੋਂ ਕਰੌਲ ਬਣਿਆ ਤੇ ਤਿੰਨ ਜਿਹੜੇ ਆ ਪੇਸ਼ਵਰੀ ਇੱਕ ਖੋਲ ਕਰ ਤੂ ਸੋਣਿਆ ਤਿੰਨ ਰੌਕ ਬਣੇ ਜਿਹੜੇ ਉੱਥੇ ਸੀ ਉਹ ਤੋਂ ਬਾਅਦ ਅਭੀ ਉਹ ਕੋਰ ਖੜੀ ਰਹੀ ਦਿੱਤੀ ਸੀ ਵੀ ਫੁਟੇਜੀ ਕੈਮਰ ਕੀਤੀ ਜਿਹਦੇ ਵਿੱਚ ਦਿਖਾਈ ਦਿੱਤਾ ਕਿ ਦੋ ਨੌਜਵਾਨ ਇੱਕ ਐਕਟ ਵਾਂ ਤੇ ਆਉਂਦੇ ਆ ਉਹਦੇ ਵਿੱਚੋਂ ਇੱਕ ਨੌਜਵਾਨ ਉੱਤਰ ਕੇ ਇੱਕ ਵਾਈਫਰ ਕਰਦਾ ਇਸ ਤਰ੍ਹਾਂ ਜਾਪਦਾ ਵੀ ਉਸ ਤੋਂ ਬਾਅਦ ਉਹਦਾ ਜਿਹੜਾ ਅਪੀਲ ਕੌਕ ਹੋ ਗਿਆ ਤੇ ਬਾਕੀ ਜਿਹੜੇ ਤਿੰਨ ਉਹ ਹੈਗੇ ਕਾਰਟੂਸ ਉੱਤੇ ਕੰਧ ਤੇ ਰੱਖ ਦਿੱਤੇ ਉਸ ਤੋਂ ਬਾਅਦ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਜਿਹਦੇ ਵਿੱਚ ਪਹਿਲੀ ਟੀਮ ਸੀ ਰੋਹਿਤ ਸੀਐਨਸੀ ਤੋਂ ਮੁੰਡਾ ਉਹਦੀ ਟੀਮ ਸੀ ਜਾਰੇ ਜਰਵੀਰ ਨਹੀਂ ਸੀ ਇਹ ਜਿੱਦਾਂ ਜਿੱਦਾਂ ਫੋਲੋ ਕਰਦੇ ਹੋ ਐਕਟਿਵਾ ਨੂੰ ਗਏ ਆ ਉਹ ਐਕਟਿਵਾ ਜਿਹੜੀ ਆ ਇਹਦੇ ਕੰਪਲੇਨੈਂਟ ਤੇ ਪਿੰਡ ਪਡੂੜੀ ਚਲੇ ਅੱਛਾ ਜਦੋਂ ਉਹ ਐਕਟਿਵਾ ਦੇ యజਮਾਨ ਦਾ ਜਿਹੜਾ ਪਤਾ ਕੀਤਾ ਤਾਂ ਉਹ ਐਕਟਿਵਾ ਦਾ ਮਾਲਕ ਅਮਰਦੀਪ ਸਿੰਘ ਜੀ ਉਹ ਸ਼ਗਵ ਉਤਰਕਾਰ ਹੁੰਦੇ ਸਨ ਫਡੋਰੀ ਲੈਣ ਕਰ। ਜਦੋਂ ਆਪਾਂ ਉਹਨੂੰ ਹਰਾਤ ਵਿੱਚ ਲੈ ਕੇ ਕੋਸ਼ਿਸ਼ ਕੀਤੀ ਤਾਂ ਕਹਿੰਦਾ ਸੀ ਆ ਉਹ ਉਸ ਸਮਾਂ ਪਹਿਲਾਂ ਅਮਰੀਕਾ ਗਿਆ ਸੀ ਜਿੱਥੇ ਕਿ ਉਹਦੇ ਨਾਲ ਬਰੋਹ ਕੁਮਾਰ ਨਾਮ ਦਾ ਬੰਦਾ ਜੋ ਕਿ ਸਰਦਾਰਪੁਰ ਦੇ ਤਲਵੰਡੀ ਪਿੰਡ ਦਾ ਰਹਿਣਾ ਉਹ ਵੀ ਗਿਆ ਸੀ। ਉਸ ਸਾਲ ਦੋਸਰ ਇਕੱਠੇ ਰਹੇ ਆ ਦਵਾਈ ਜਾਂ ਹੋਰ ਮੋਰਖਾਂ ਚ ਪਰ ਅਮਰੀਕਾ ਨਹੀਂ ਪਹੁੰਚ ਸਕੇ ਤੋ ਉਹ ਹੋ ਗਏ। ਤੇ ਉਹ ਇਸੇ ਕਰਕੇ ਬਰੋਹ ਕੁਮਾਰ ਨਾ ਉਹਦੀ ਪੁੱਤਰੀ ਜਾਣਕਾਰੀ ਹੋ ਗਈ ਸੀ ਤੇ ਬਰੋਹ ਕੁਮਾਰ ਉਹਦੇ ਘਰੇ ਆਉਣ ਲੱਗ ਪਿਆ। ਰੁਕਟ ਨਾ ਪੜੇ ਦਿਨ ਵੀ ਬਨੋਧ ਕੁਮਾਰ ਤੇ ਦੇ ਨਾਲ ਤਿੰਨ ਹੋਰ ਆਦਮੀ ਆਏ ਸੀ ਜਿਨ੍ਹਾਂ ਦੇ ਬਨੋਧ ਕੁਮਾਰ ਦੇ ਕਹਿਣ ਤੇ ਹੀ ਉਹ ਜਿਹੜੀ ਆ ਆਪਣੀ ਅਖਬਾਰ ਲੈ ਕੇ ਗਿਆ ਸੀ ਤੇ ਜਿਹੜਾ ਪਿੱਛੇ ਬੰਦਾ ਬੈਠਾ ਸੀ ਉਹਨੇ ਉੱਥੇ ਉੱਤਰ ਕੇ ਜਿਹੜੇ ਬਾਹਰ ਵੀ ਕੀਤਾ ਸੀ ਤੇ ਫੋਲ ਕਾਰ ਤੁਸੀਂ ਲੱਗੇ ਜਿੱਦਾਂ ਤੱਕ ਪਿੱਛੇ ਅੱਗੇ ਚੱਲੀ ਆ ਉਹ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਬਨੋਧ ਕੁਮਾਰ ਨੂੰ ਜਿਹੜਾ ਸ੍ਰਿੰਦਰ ਕੁਮਾਰ ਗੋਰਾ ਪੁੱਤਰ ਸਖਦੀਪ ਸਿੰਘ ਰੋਹਿਤ ਸ਼ਰਮਾ ਸੋਰੀ ਬਿੱਲਾ ਜੋਬਰ ਬ੍ਰੀਡ ਬਿੱਲਾ ਤੇ ਇੱਕ ਜਿਹੜਾ ਅਤਰੀ ਕਰਕੇ ਨਾਵਾ ਹੈਗਾ ਜਿਹੜੀ ਕਾਰ ਸੀ ਨੀ ਵਿੱਚ ਜਿਹੜੀ ਇਹ ਪਿੱਛੋਂ ਕਾਰ ਸੀ ਉਹ ਬਰੋਲਰ ਨੂੰ ਲੈ ਕੇ ਆਏ ਸੀ ਇਹ ਤਿੰਨ ਵਿਅਕਤੀ ਪਾਇਆ ਤਨਵਾਪਤਾਂ ਆ ਕੇ ਲੈਣੀ ਰੱਖੀ ਕੀਤੀ ਰੰਧਾਵਾ ਕਰਦੋਂ ਨੂੰ ਉਤੋਂ ਬਾਅਦ ਪਣਵਾਰੀ ਪਰ ਚਲੇ ਗਏ ਆ ਉੱਥੇ ਕਾਰ ਦੇ ਵਿੱਚੋਂ ਤੇ ਦੋ ਜਣਾ ਇੱਕ ਵਾਰ ਤੇ ਆ ਗਏ ਆ ਇਹ ਮਾਰਦਾਤ ਕਰਨ ਤੋਂ ਬਾਅਦ ਪਾਇਆ ਮਾਨਸਰ ਟੋਰ ਪਲਾਜੇ ਨੂੰ ਅਵਾਈਡ ਕਰਕੇ ਤੇ ਪਾਇਆ ਪਠਾਨਕੋਟ ਕੋ ਬਾਪਾ ਚਲੇ ਗਏ ਜਰੂਰੀ ਮਕਦਮੇ ਦੀ ਤਫਤੀਸ਼ ਕੀਤੀ ਆ ਟੈਕਨੀਕਲ ਐਵੀਡੈਂਸ ਹਾਸਲ ਕੀਤੀ ਆ ਕਾਲ ਟੇਲ ਸੀਡ ਜਾਰੀ ਬਾਕੀ ਦੀ ਆਈ ਪੀ ਐਡਰੈਸ ਜਾਰੀ ਲੈਣਾ ਉਹਦੇ ਵਿੱਚ ਸਾਨੂੰ ਪਤਾ ਲੱਗਾ ਵੀ ਇਹਦਾ ਕੰਪਲੇਨੈਂਟ ਇਹਦਾ ਦੂਸਰਾ ਭਰਾ ਜਿਹੜਾ ਆ ਵੱਡਾ ਭਰਾ ਆ ਇਹ ਅਮਰੀਕਾ ਦਾ ਇਹ ਜਿਹੜਾ ਪਰਭਾਰਾ ਹੈ ਪਿਛਲੇ ਕਾਫੀ ਥਮੇ ਤੋਂ ਸਿਕਿਉਰਟੀ ਦੀ ਮੰਗ ਕਰ ਰਿਹਾ ਸੀ ਕਿਉਂਕਿ ਇੱਥੇ ਫੋਕੇ ਦਿਖਾਵੇ ਜਿਆਦਾ ਤੱਕੀ ਰੱਖਦੇ ਆ ਫੋਕਾ ਦਿਖਾਵਾ ਕਰਨ ਲਈ ਇਨੀ ਕਾਫੀ ਦੇ ਤੋਂ ਸਿਕਿਉਰਟੀ ਦੀ ਮੰਗ ਕਰ ਰਿਹਾ ਸੀ ਪਰ ਕਿਉਂਕਿ ਇਹੋ ਪੈਰਾਮੀਟਰ ਪੂਰੇ ਨਹੀਂ ਕੀ ਕਰਦੇ ਸਿਕਿਉਰਟੀ ਆ ਇਸ ਕਰਕੇ ਨਾ ਸਿਕਿਉਰਟੀ ਨਹੀਂ ਦਿੱਤੀ ਜਾ ਸਕਦੀ ਜੋ ਇਹਨਾਂ ਨੇ ਆਪ ਵਿੱਚ ਦੋ ਹਾਤਰਾ ਵਾਲੇ ਸਲਾਹ ਕਰਕੇ ਉੱਥੇ ਵੱਡੇ ਭਰਾ ਦੇ ਨਾਲ ਇੱਕ ਗਰ ਲਾਲ ਸਿੰਘ ਨਾਂ ਦਾ ਵਿਅਕਤੀ ਹੈ ਜਿਹੜਾ ਰਟਿਆਣਾ ਪਿੰਡ ਦਾ ਰਹਿਣਾ ਨਾ ਟਿਆਣਾ ਵੀ ਕੁਆਸਤ ਹੁੰਦਾ ਹੈ ਉਹਨੇ ਫੋਨ ਕੀਤੇ ਆ ਉਹਨੇ ਹੀ ਆਪਣੇ ਸਾਥੀਆਂ ਦੀ ਆਹ ਜਿਹੜਾ ਬਿੱਲਾ ਆ ਗੋਰਾ ਆ ਤੇ ਰੋਹਿਤ ਆ ਉਹਨੇ ਭੇਜ ਕੇ ਤੇਰੇ ਵ ਇੱਕ ਡਰਾਉਣ ਦੀ ਖਾਤਰ ਤੇ ਸਿਕਿਉਰਟੀ ਲੈਣ ਦੀ ਖਾਤਰ ਇਹ ਜਿਹੜਾ ਜੋ ਵੀ ਇਨਸੀਡੈਂਟ ਹੋਇਆ ਕੀਤਾ ਹੈ ਜਦੋਂ ਇਹ ਸਾਰੀ ਪਿਕਚਰ ਸਾਡੇ ਸਾਹਮਣੇ ਆ ਗਈ ਆ ਸਾਡੇ ਕੋਲ ਸਾਰੇ ਐਵੀਡੈਂਸ ਆ ਗਏ ਆ ਸਰਪੁਸ ਆ ਗਿਆ ਉਹ ਤੋਂ ਬਾਅਦ ਵੀ ਅਸੀਂ ਕਪਲੇਨੈਂਟ ਨੂੰ ਵੀ ਦੋਸ਼ੀ ਬਣਾਤਾ ਉਹਦੇ ਵੱਡੇ ਭਰਾ ਨੂੰ ਵੀ ਦੋਸ਼ੀ ਬਣਾਤਾ ਉਹ ਹੁਣ ਐਸਐਸਓ ਹਾਲੇਕਟ ਕਰਕੇ ਆਇਆ ਸੀ ਉਹ ਬੰਦੇ ਜਿਹੜੇ ਗ੍ਰਿਫਟਾਰ ਕਰਨੇ ਬਾਕੀ ਆ ਜਿਹਨੇ ਫੈਰ ਕੀਤਾ ਹਾਂ ਦੀ ਘੜੀਆਂ ਤਿੰਨ ਬੰਦੇ ਗ੍ਰਿਫਟਾਰ ਕਰ ਲਿਆ ਜਿਹਦੇ ਵਿੱਚ ਸਕੂਟੀ ਜਿਹੜਾ ਅਮਨਦੀਪ ਸਿੰਘ ਜਿਹੜਾ ਬਰੋਧ ਕੁਮਾਰ ਜਿਹਦੇ ਕਹਿ ਕੇ ਸਕੂਟੀ ਦਿੱਤੀ ਗਈ ਤੇ ਜਿਹੜੀ ਕਾਰ ਸੀ ਵੀ ਅਤਰੀ ਕਰਕੇ ਉਹਦਾ ਨਾਮ ਆ ਉਹ ਕਾਰ ਵੀ ਰਿਕਵਰ ਕਰ ਲਈ ਆ ਐਕਟਵਾ ਵੀ ਰਿਕਵਰ ਕਰ ਲਈ ਆ ਜੋ ਗੋਲੀ ਚੜਾਉਣ ਵਾਲਾ ਬੰਦਾ ਉਹ ਗਿੱਲੇ ਨਾਂ ਦਾ ਵਿਅਕਤੀ ਜੋ ਖਰਾਬ ਕਰ ਰਿਹਾ ਉਹਦੇ ਕੋਲ ਉਹਨੂੰ ਗ੍ਰਿਫਤਾਰ ਕਰਕੇ ਕਾਬੂ ਕੀਤਾ ਜਾਊਗਾ ਇਹ ਨਹੀਂ ਮੁੜਿਆ ਨੂੰ ਵੀ ਉਸ ਕੇਸ ਕਰਕੇ ਜੋ ਗੋਲੀ ਸੱਟੀਆਂ ਤਾਂ ਪਾਕੀ ਦਿੱਤੀਆਂ ਸਾਹਮਣੇ ਕਰਦੀ ਚਲੀ ਗਈ ਹਾਲ ਦੀ ਘੜੀ ਇਹ ਹੋਣਾ ਜੋ ਪੰਡਤ ਜੀ ਹੈਗੇ ਆ ਦਾਖਲ ਹੋ ਗਏ ਹਸਪੀਟਲ ਕਿਉਂਕਿ ਇਹਨਾਂ ਦਾ ਕੋਈ ਇਹਨਾਂ ਨੂੰ ਕਿਡਨੀ ਆ ਦੀ ਬਿਮਾਰੀ ਹੈ ਇਹਨਾਂ ਦਾ ਦੋ ਤਿੰਨ ਵਾਰ ਹਫ਼ਤੇ ਦਾ ਦਾਹਰਾਜੇ ਸੁਤਾ ਹੈ ਤੇ ਜਿਹੜਾ ਬੇਟਾ ਘਰ ਤੋਂ ਖਰਾਬ ਚੱਲ ਰਿਹਾ ਜਿਹੜੀ ਗ੍ਰਿਫਟਰੀ ਦੇ ਇਹ ਕੋਸ਼ਿਸ਼ ਕਰ ਰਹੇ ਆ ਜਲਦੀ ਤੋਂ ਜਲਦੀ ਨਿਰਕਰ ਕਰ ਹਾਂਜੀ ਅਗਲੇ ਕੇਸ ਚੱਲਦੇ ਨੇ ਤੁਸੀਂ ਇਹਨਾਂ ਮੈਟਰ ਆਫ ਰਿਕਾਰਡ ਆ ਮੇਰੇ ਘਰ ਮੁੰਡੇ ਤੇ ਨਹੀਂ ਚੱਲਦਾ ਠੀਕ ਹੈ ਕਿ ਜਿਹੜੇ ਬੰਦੇ ਫੜਿਆ ਦੇ ਉਹਨਾਂ ਦੇ ਵੀ ਕੋਈ ਚੱਲਦਾ ਕੇਸ ਜਿਹੜੇ ਬੰਦੇ ਨਹੀਂ ਜਿਹੜੇ ਫੜਿਆ ਇਹਨਾਂ ਵਿੱਚੋਂ ਕਿਸੇ ਦਾ ਕੇਸ ਨਹੀਂ ਚੱਲਦਾ ਜਿਹੜੇ ਜਿਹੜੇ ਸ਼ੂਟਰ ਸਗਾ ਜਿਹੜਾ ਦਕੋਰਾ ਤਾਂ ਬਿੱਲਾ ਉਹਨਾਂ ਦਾ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਉਹਨਾਂ ਤੇ ਦੋ ਦੋ ਕੇਸ ਹੈਗੇ ਬਾਕੀ ਮੈਂਬਰ ਮੈਂਬਰ ਜਿਹਦੇ ਵਿੱਚ ਪੰਡਤ ਜੀ ਆਪ ਆ ਇਹਨਾਂ ਦੀ ਵਾਈਫ ਆ ਇਹਨਾਂ ਦੇ ਬਾਕੀ ਪਰਿਵਾਰਕ ਮੈਂਬਰਾਂ ਜਿਹਨਾਂ ਦੀ ਸ਼ਮੂਲੀਅਤ ਵੀ ਪਾਈ ਗਈ ਏ ਵੀਰ ਜੀ ਸਾਹਮਣੇ ਆਈ ਤੁਸੀਂ ਉਹਨਾਂ ਦੀ ਜਸਟੀਫਾਈ ਕਰੋ ਸਕਿਉਰਟੀ ਕੌਮ ਲੈਣਾ ਚਾਹੁੰਦੇ ਜੀ ਟੂ ਰਿਜਨ ਕੀ ਕਹਿੰਦੇ ਨੇ ਇਹ ਜਿਹੜਾ ਮੁੰਡਾ ਆ ਕੰਪਲੇਨੈਂਟ ਇਹ ਕਿਸੇ 뮤직 ਕੰਪਨੀ ਦੇ ਦੇ ਵਿੱਚ ਕੰਮ ਕਰਦਾ ਸ਼ਾਇਦ ਆਰਨੇਤ ਨਾਮ ਦੇ ਕੋਈ ਸਿੰਗਰ ਆ ਉਹਨਾਂ ਦੇ ਨਾਲੇ ਕੰਮ ਕਰਦਾ ਫਿਰ ਬਿਕ ਕੋਪੀ ਟੋਰ ਜੋ ਅੱਜ ਕਰ ਚੱਲਦਾ ਆ ਦਿਖਾਵੇ ਦੀ ਖਾਤਰ ਉਹ ਲੈਣਾ ਚਾਹੁੰਦੇ ਠੀਕ ਆ ਕੀ ਕਰ ਬੈਠੀ ਤੀ ਤੁਸੀਂ ਇਹਨਾਂ ਨੂੰ ਨੋਮੀਨੇਟ ਕਰਤਾ ਮਕਤੂ ਉਹਦੇ ਵੀ ਕੰਪਲੇਨੈਂਟ ਨੂੰ ਦੋਸ਼ੀ ਬਣਾਤਾ ਰੈਸਟ ਕਰਾਉਣਾ